ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਐਵੋਕਾਡੋ ਚਟਨੀ। ਇਹ ਐਵੋਕਾਡੋ ਚਟਨੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਇਹ ਖਾਣ 'ਚ ਬਹੁਤ ਹੀ ਟੇਸਟੀ ਤੇ ਹੈਲਥੀ ਹੁੰਦੀ ਆ। ਚਲੋ ਫਿਰ ਵੇਖਦੇ ਹਾਂ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹਨੂੰ ਚਟਨੀ ਨੂੰ ਬਣਾ ਕੇ ਤਿਆਰ ਕੀਤਾ। ਇਹਨੂੰ ਅਸੀਂ ਪਹਿਲਾਂ ਕੱਟ ਲਾਂਗੇ। ਇਹ ਬਹੁਤ ਹੀ ਨਰਮ ਹੁੰਦਾ ਵਾ, ਬਹੁਤ ਜਲਦੀ ਕੱਟਿਆ ਜਾਂਦਾ। ਇਸ ਤਰ੍ਹਾਂ ਇਹਨੂੰ ਘੁਮਾ ਲਾਂਗੇ ਹੱਥ ਦੇ ਨਾਲ, ਵਿੱਚੋਂ ਨਿਕਲ ਆਏ। ਇੱਕ ਬਾਉਲ ਲੈ ਲੈਨੇ, ਉਹਦੇ ਵਿੱਚ ਇਹਨੂੰ ਸਾਰਾ ਪਾ ਲੈਨੇ। ਬਹੁਤ ਹੀ ਨਰਮ ਹੈ। ਐਵਾਕਾਡੋ ਨੂੰ ਅਸੀਂ ਇੱਕ ਬਾਉਲ ਦੇ ਵਿੱਚ ਕੱਢ ਕੇ ਪਾ ਲਿਆ। ਚੰਗੀ ਤਰ੍ਹਾਂ ਛਿਲਕੇ ਦੇ ਨਾਲ ਅਸੀਂ ਲਾਹ ਲਾਂਗੇ। ਚਾਰ ਪੰਜ ਲਸਣ ਦੀਆਂ ਕਲੀਆਂ ਵਾ, ਦੋ ਹਰੀ ਮਿਰਚ ਆ, ਇੱਕ ਨਿੰਬੂ ਆ, ਇੱਕ ਟਮਾਟਰ, ਇੱਕ ਪਿਆਜ਼। ਪਿਆਜ਼ ਤੇ ਟਮਾਟਰ ਨੂੰ ਅਸੀਂ ਬਰੀਕ ਚੌਪ ਕਰ ਲੈਂਦੇ। ਪਿਆਜ਼ ਦੀ ਕਟਿੰਗ ਕਰ ਲਾਂਗੇ। ਸਮਾਨ ਸਾਰੇ ਦੀ ਕਟਿੰਗ ਕਰ ਲਈ ਆ। ਹੁਣ ਅਸੀਂ ਮਿਕਸੀ ਦਾ ਇੱਕ ਕੱਪ ਲੈ ਲੈਂਦੇ ਹਾਂ। ਐਵਾਕਾਡੋ ਪਾ ਲੈਂਦੇ ਹਾਂ, ਪਿਆਜ਼ ਪਾ ਲਾਂਗੇ, ਟਮਾਟਰ ਪਾ ਲਾਂਗੇ, ਤਿੰਨ ਚਾਰ ਕਲੀਆਂ ਲਸਣ ਦੀਆਂ, ਦੋ ਹਰੀਆਂ ਮਿਰਚਾਂ, ਨਿੰਬੂ ਦਾ ਜੂਸ, ਕਾਲਾ ਨਮਕ, ਸਾਦਾ ਨਮਕ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਬੈਲੈਂਸ ਕਰਨ ਲਈ ਖੰਡ ਪਾਵਾਂਗੇ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਕੜ੍ਹੀ ਪੱਤਾ। ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਜੀ। ਹੁਣ ਅਸੀਂ ਇਹਨੂੰ ਸਮੂਥ ਪੀਸ ਲਾਂਗੇ। ਚੈੱਕ ਕਰ ਲੈਂਦੇ ਹਾਂ। ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੋਈ। ਹੁਣ ਅਸੀਂ ਇਹਨੂੰ ਇੱਕ ਬਾਉਲ ਵਿੱਚ ਕੱਢ ਲੈਂਦੇ। ਚਟਨੀ ਨੂੰ ਅਸੀਂ ਬ੍ਰੈਡ ਨਾਲ, ਪਰੌਂਠੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਅਸੀਂ ਇਹਨੂੰ ਖਾ ਸਕਦੇ ਹਾਂ। ਚਟਨੀ ਨੂੰ ਅਸੀਂ ਬਾਉਲ ਦੇ ਵਿੱਚ ਕੱਢ ਲਿਆ ਵਾ। ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਚਟਨੀ ਬਣ ਕੇ ਤਿਆਰ ਹੈ। ਬ੍ਰੈਡ ਨੂੰ ਅਸੀਂ ਗਰਮ ਕਰ ਲਿਆ ਵਾ, ਬ੍ਰੈਡ ਦੇ ਉੱਪਰ ਲਾਵਾਂਗੇ। ਬਹੁਤ ਹੀ ਵਧੀਆ ਲੱਗਦੀ ਚਟਨੀ ਖਾਣ ਵਿੱਚ। ਥੋੜ੍ਹਾ ਜਿਹਾ ਪਿਆਜ਼, ਥੋੜ੍ਹਾ ਜਿਹਾ ਟਮਾਟਰ। ਬ੍ਰੈਡ ਸਾਡਾ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਪਰੌਂਠੇ ਨਾਲ, ਫੁਲਕੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਇਹਨੂੰ ਚਟਨੀ ਨੂੰ ਖਾ ਸਕਦੇ ਜੀ। ਉੱਪਰ ਅਸੀਂ ਓਰਗੈਨੋ ਪਾਤਾ। ਖਾਣ ਵਿੱਚ ਬਹੁਤ ਹੀ ਟੇਸਟੀ ਤੇ ਸਵਾਦ ਹੈ। ਇਸੇ ਤਰ੍ਹਾਂ ਅਸੀਂ ਦੂਜਾ ਬ੍ਰੈਡ ਕਰ ਲਾਂਗੇ। ਥੋੜ੍ਹਾ ਜਿਹਾ ਪਿਆਜ਼, ਉੱਪਰ ਟਮਾਟਰ, ਓਰੀਗੈਨੋ ਪਾ ਲਾਂਗੇ। ਤੁਸੀਂ ਜੋ ਮਰਜ਼ੀ ਪਾ ਸਕਦੇ ਜੀ ਇਹਦੇ ਉੱਪਰ। ਬ੍ਰੈਡ ਬਣ ਕੇ ਤਿਆਰ ਨੇ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, subscribe ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।